ਸਤਿ ਸ਼੍ਰੀ ਅਕਾਲ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ A DHIMAN CHANNEL ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ।
ਪਹੁੰਚੇ ਹੋ ਤੇ ਕਿਹਨਾਂ ਵੱਲੋਂ ਜਿਹੜੀ ਆਮ ਆਦਮੀ ਪਾਰਟੀ 'ਚ ਸ਼ਮੂਲੀਅਤ ਕੀਤੀ ਗਈ ਹੈ ਸਰ, ਜੁਆਇਨਿੰਗ ਕਿਹਨਾਂ ਨੇ ਕੀਤੀ ਹੈ, ਜਾਣਕਾਰੀ ਦਿਓ।
ਨਹੀਂ ਜੀ, ਅੱਜ ਇਹ ਜੁਆਇਨਿੰਗ ਨਹੀਂ ਕੀਤੀ ਹੈ, ਇਹ ਇਹਨਾਂ ਨੂੰ ਅਹੁਦੇ ਮਿਲੇ ਨੇ ਪਾਰਟੀ ਵੱਲੋਂ। ਇਹਨਾਂ ਨੂੰ ਅਹੁਦੇ ਦੇ ਕੇ ਪਾਰਟੀ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਨਵਾਜਿਆ ਗਿਆ। ਸਾਡੇ ਭੁਪਿੰਦਰ ਜੀ ਨੇ, ਤਜਿੰਦਰ ਸਿੰਘ ਨੇ, ਦੋ ਤਜਿੰਦਰ ਸਿੰਘ ਨੇ ਇਕੱਠੇ। ਔਰ ਸਹੌੜਾ ਵਾਲੇ ਜਿਹੜੇ ਹੈ ਨਾ, ਸਾਡੇ ਬਹੁਤ ਹੀ ਸੰਘਰਸ਼ੀ ਯੋਧੇ ਹੈ ਤੇ ਅੱਜ ਉਹਨਾਂ ਨੂੰ ਉਹਨਾਂ ਦੇ ਕੰਮ ਦੇ ਦੇਖ ਕੇ ਜੋ ਪਾਰਟੀ ਪ੍ਰਤੀ ਨਿਸ਼ਠਾ ਹੋਈ ਹੈ ਤੇ ਉਹਨਾਂ ਨੂੰ ਪਾਰਟੀ ਵੱਲੋਂ ਅਹੁਦੇ ਦੇ ਕੇ ਜ਼ਿਲ੍ਹਾ ਪੱਧਰ ਤੇ ਸਨਮਾਨਿਆ ਗਿਆ।
ਕਿਹੜੇ ਕਿਹੜੇ ਅਹੁਦੇ ਦੇ ਗਏ ਆ ਸਰ ਇਹਨਾਂ ਨੂੰ?
ਇਹਨਾਂ ਨੂੰ ਸਾਰਿਆਂ ਨੂੰ ਯੂਥ ਵਿੰਗ ਦੇ ਅਹੁਦੇ ਦਿੱਤੇ ਗਏ ਨੇ।
ਪੰਜਾਬ ਦੇ ਵਿੱਚ ਸਰ ਲੋਕ ਸਭਾ ਚੋਣਾਂ ਦਾ ਬਿਗੁਲ ਵੱਜਿਆ ਹੋਇਆ ਤੇ ਕਿਸ ਤਰ੍ਹਾਂ ਦੀਆਂ ਤਿਆਰੀਆਂ, ਕਿਉਂਕਿ ਹਲਕਾ ਖਰੜ ਦੇ ਵਿੱਚ ਤੁਸੀਂ ਗਰਾਊਂਡ ਜ਼ੀਰੋ ਤੱਕ ਜੁੜੇ ਹੋਏ ਹੋ?
ਦੇਖੋ, ਤਿਆਰੀਆਂ ਤਾਂ ਤੁਸੀਂ ਦੇਖ ਹੀ ਰਹੇ ਹੋ। ਅਸੀਂ ਡੋਰ ਟੂ ਡੋਰ ਦਾ ਕੰਮ ਸ਼ੁਰੂ ਕੀਤਾ ਹੋਇਆ ਹੈ ਲਗਾਤਾਰ, ਔਰ ਹਲਕਾ ਖਰੜ ਦੀ ਬਹੁਤ ਖੁਸ਼ਕਿਸਮਤੀ ਹੈ ਵੀ ਇਹ ਸਾਡੇ ਪੂਰੇ 9 ਹਲਕਿਆਂ ਚੋਂ ਇਸ ਕੰਮ 'ਚ ਜਿਹੜੇ ਸਾਡੇ ਖੜ੍ਹੇ ਨੇ, ਜਿੰਨੇ ਇਹ 9 ਹਲਕਿਆਂ ਦੇ ਵਿੱਚੋਂ ਅੱਗੇ ਚੱਲ ਰਹੇ ਨੇ। ਤੇ ਹੁਣ ਵੀ ਅਸੀਂ ਡੋਰ ਟੂ ਡੋਰ ਦਾ ਕੰਮ ਹੀ ਇੱਥੇ ਸ਼ੁਰੂ ਕਰਨ ਲੱਗੇ ਹਾਂ। ਸਾਰੇ ਪੰਜਾਬ ਦੇ ਵਿੱਚ ਲਗਾਤਾਰ ਮਤਲਬ ਕਿ ਜਿਵੇਂ ਅਸੀਂ 22 ਦੇ ਵਿੱਚ ਡੋਰ ਟੂ ਡੋਰ ਕੀਤਾ ਸੀ, ਘਰ ਘਰ ਜਿਹੜੀ ਵੋਟ ਜਾ ਕੇ ਮੰਗ ਕੀਤੀ ਸੀ, ਕੰਪੇਨ ਕੀਤੀ ਸੀ, ਉਸੇ ਤਰ੍ਹਾਂ ਹੀ ਇਸ ਵਾਰ ਵੀ ਇਹੀ ਚੱਲ ਰਿਹਾ ਹੈ ਕਿ ਘਰ ਘਰ ਜਿਹੜੀ ਹੈ ਡੋਰ ਟੂ ਡੋਰ ਹੈ ਜਿਹੜੀ ਕੰਪੇਨ ਹੈ ਸਾਡੀ ਚੱਲ ਰਹੀ।
ਸਰ, ਵੋਟਾਂ ਕਿਸ ਚੀਜ਼ ਦੇ ਆਧਾਰ ਤੇ ਮੰਗੋਗੇ? ਪਿਛਲੇ 2 ਸਾਲ ਦੇ ਕੀਤੇ ਹੋਏ ਕੰਮਾਂ ਨੂੰ ਲੈ ਕੇ ਮੰਗੋਗੇ ਜਾਂ ਫਿਰ ਫੇਰ ਤੋਂ ਦੁਬਾਰਾ ਭਗਵੰਤ ਮਾਨ ਜੀ ਦੇ ਚਿਹਰੇ ਨੂੰ ਵੋਟਾਂ ਮੰਗਣਗੇ ਮੰਗੋਗੇ?
ਨਹੀਂ ਨਹੀਂ ਨਹੀਂ, ਚਿਹਰੇ ਨੂੰ ਵੋਟਾਂ ਨਹੀਂ ਪੈਂਦੀਆਂ ਹੁੰਦੀਆਂ, ਕਿਸੇ ਵੀ ਚਿਹਰੇ ਦੀ ਗੱਲ ਨਹੀਂ ਹੁੰਦੀ। ਸਾਡੇ ਕੰਮ ਨੇ। ਜੇ ਅੱਜ ਤੁਸੀਂ ਦੇਖੋ ਵੀ 90% ਤੋਂ ਵੱਧ ਲੋਕਾਂ ਦੇ ਜਿਹੜਾ ਬਿੱਲ ਹੈ ਜ਼ੀਰੋ ਆ ਰਹੇ ਹੈ ਤੇ ਕਿੰਨੀਆਂ ਹੀ ਨੌਕਰੀਆਂ ਦਿੱਤੀਆਂ ਗਈਆਂ ਨੇ। ਔਰ ਉਸ ਤੋਂ ਉਹਨਾਂ ਵੱਡੀ ਗੱਲ ਇਹ ਹੈ ਵੀ ਤੁਸੀਂ ਵੀ ਲਗਾਤਾਰ ਦੇਖ ਰਹੇ ਹੋਵੋਗੇ ਵੀ ਉਹ ਸਿਸਟਮ ਗਿਆ ਵੀ ਕੋਈ ਨੂੰ ਕਿਸੇ ਨੌਕਰੀ ਸਿਫਾਰਸ਼ ਨਾ ਦੇਣੀ ਹੈ। ਲਗਾਤਾਰ ਭਗਵੰਤ ਮਾਨ ਜੀ ਇਹ ਬਿਆਨ ਦੇ ਰਹੇ ਨੇ ਵੀ ਜੇ ਕੋਈ ਜੋ ਯੋਗਤਾ ਰੱਖਦਾ ਹੈ। ਤੁਸੀਂ ਦੇਖਿਆ ਹੋਣਾ ਵੀ ਸਾਡੇ ਇੱਥੇ ਬਹੁਤ ਸਾਰੀਆਂ ਕੁੜੀਆਂ ਸਾਡੇ, ਖਾਸ ਕਰਕੇ ਮੈਂ ਖਰੜ 'ਚ ਗਿਆ, ਉਹ ਬੇਟੀ ਅੱਖਾਂ ਭਰ ਆਈ, ਉਹ ਇਹੀ ਕਹਿਣ ਲੱਗੀ ਮੈਂ ਐਡੇ ਗਰੀਬ ਘਰ ਦੀ ਕੁੜੀ ਜੱਜ ਬਣ ਗਈ, ਤੇ ਅੱਗੇ ਕਰੋੜਾਂ ਰੁਪਈਏ ਲੋਕ ਇੱਧਰ ਉੱਧਰ ਕਰਕੇ ਚੁੱਕਦੇ ਸੀ।
ਅੱਜ ਕਿਸੇ ਵੀ ਨੌਕਰੀ ਦੇ ਵਿੱਚ ਸਪੈਸ਼ਲ ਤੌਰ ਤੇ ਇਹ ਹੈ, ਕੋਈ ਵੀ ਸਿਫਾਰਸ਼ ਨਹੀਂ ਹੈਗੀ ਤੇ ਨਾ ਹੀ ਸਿਫਾਰਸ਼ ਨੂੰ ਥਾਂ ਰੱਖਿਆ। ਤੇ ਇਸ ਕਰਕੇ ਵੀ ਅਸੀਂ ਕਹਿੰਦੇ ਹਾਂ ਵੀ ਜੋ ਯੋਗ ਆਦਮੀ ਹੈ, ਜੋ ਯੋਗ ਬੱਚਾ ਹੈ, ਜੋ ਪੜ੍ਹਾਈ ਉਹਨੇ ਕੀਤੀ ਹੈ, ਉਹਨੂੰ ਉਸ ਤਰ੍ਹਾਂ ਹੀ ਨੌਕਰੀ ਮਿਲੇ। ਅਸੀਂ ਬਹੁਤ ਵੱਡੇ ਪੱਧਰ ਤੇ ਸਾਡੇ ਸੀਐਮ ਸਾਹਿਬ ਨੌਕਰੀਆਂ ਦੇਣ ਦੇ ਵਿੱਚ ਕਾਮਯਾਬ ਹੋਏ ਹੈ ਔਰ ਲਗਾਤਾਰ ਹੀ ਇਸੇ ਤਰ੍ਹਾਂ ਹੀ ਚੱਲ ਰਿਹਾ। ਲਗਾਤਾਰ ਪਹਿਲੀ ਵਾਰ ਹੋਇਆ, ਨਹੀਂ ਤਾਂ ਤੁਸੀਂ ਦੇਖਦੇ ਹੋਵੋਗੇ ਵੀ ਪਹਿਲਾਂ ਦੀਆਂ ਸਰਕਾਰਾਂ ਲਾਸਟ 6 ਮਹੀਨੇ ਜਾ ਕੇ ਕਹਿੰਦੀਆਂ ਹੁੰਦੀਆਂ ਸੀ ਵੀ ਅਸੀਂ ਨੌਕਰੀਆਂ ਦੇ ਰਹੇ ਹਾਂ। ਲੇਕਿਨ ਸਾਡੇ ਤੁਸੀਂ ਲਗਾਤਾਰ ਹੀ ਦੇਖ ਲਓ, ਪੁਲਿਸ ਵਾਲੀ ਜਿਹੜੀ ਨੌਕਰੀਆਂ ਲਗਾਤਾਰ ਹੀ ਨਿਕਲ ਰਹੀਆਂ ਨੇ ਤੇ ਲਗਾਤਾਰ ਹੀ ਸਾਰੇ ਵੱਡੀਆਂ ਵੱਡੀਆਂ ਜਿਹੜੇ ਜਿਵੇਂ ਚਾਹੇ ਜੱਜ ਲੱਗਦੇ ਆ, ਚਾਹੇ ਕੋਈ ਹੋਰ ਕਲਰਕ ਨੇ, ਚਾਹੇ ਜਿਸ ਤਰ੍ਹਾਂ ਦੀਆਂ ਵੀ ਸਾਡੇ ਸੰਸਥਾਵਾਂ ਵਿੱਚ ਨੌਕਰੀਆਂ ਲਗਾਤਾਰ ਦਿੱਤੀਆਂ ਜਾ ਰਹੀਆਂ ਨੇ।
ਦੇਖੋ, ਆਮ ਆਦਮੀ ਪਾਰਟੀ ਨੇ ਜਿਨ੍ਹਾਂ ਨੇ ਵੀ ਇਹ ਪਾਰਟੀ ਲਈ ਮਿਹਨਤ ਕੀਤੀ ਹੈ, ਲੋਕਾਂ ਦੇ ਕੰਮ ਕਰ ਰਹੇ ਨੇ, ਪਾਰਟੀ ਉਹਨਾਂ ਨੂੰ ਵਧੀਆ ਅਹੁਦੇ ਦੇ ਕੇ ਨਵਾਜ ਰਹੀ ਹੈ। ਜਿਹੜੇ ਅਹੁਦੇ ਹੈਗੇ ਆ, ਇਹ ਆਮ ਆਦਮੀ ਪਾਰਟੀ ਹੀ ਦੇ ਸਕਦੀ ਹੈ ਆਮ ਘਰਾਂ ਦੇ ਮੁੰਡੇ ਕੁੜੀਆਂ ਨੂੰ ਜੀ। ਤੇ ਤੁਸੀਂ ਦੇਖਿਆ ਹੋਵੇਗਾ ਕਿ ਆਪਣੇ ਲਗਭਗ ਆਪਣੇ ਸ਼ਹਿਰ ਦੇ ਵਿੱਚ ਵੀ, ਕੁਰਾਲੀ ਵਿੱਚ ਵੀ, ਤੇ ਇੱਥੇ ਕਮ ਸੇ ਕਮ 30 ਤੇ 35 ਜਿਹੜੇ ਆਪਣੇ ਵਲੰਟੀਅਰ ਸੀ ਪਾਰਟੀ ਦੇ, ਉਹਨਾਂ ਨੂੰ ਵਧੀਆ ਅਹੁਦੇ ਦੇ ਕੇ ਨਵਾਜਿਆ ਗਿਆ ਪਾਰਟੀ ਦੇ ਵਿੱਚ।
ਅਤੇ ਕਿਸ ਤਰ੍ਹਾਂ ਦੀ ਤਿਆਰੀਆਂ ਹੁਣ? ਕੱਲ ਵੀ ਤੁਸੀਂ ਡੋਰ ਟੂ ਡੋਰ ਕਰਿਆ ਤੇ ਲਗਾਤਾਰ ਡੋਰ ਟੂ ਡੋਰ ਕਰ ਰਹੇ ਹੋ ਕੁਰਾਲੀ 'ਚ।
ਕਿਉਂਕਿ ਪਾਰਟੀ ਦਾ ਮਿਸ਼ਨ ਹੈ ਕਿ ਇਕੱਲੇ ਇਕੱਲੇ ਘਰ ਤੱਕ ਜਿਹੜੀ ਹੈਗੀ ਹੈ ਕਿ ਪਾਰਟੀ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਕੰਮ ਕੀਤੇ ਹੈ, ਪੰਜਾਬ ਸਰਕਾਰ ਨੇ ਕੰਮ ਕੀਤੇ ਹੋਏ ਨੇ, ਉਹ ਕੰਮਾਂ ਦੇ ਪਹੁੰਚਾਉਣਾ ਹੈ ਇਕੱਲੇ ਇਕੱਲੇ ਲੋਕ, ਇੱਕ ਇੱਕ ਬੰਦੇ ਤੱਕ ਆਪਾਂ ਨੇ ਜੀ। ਤੇ ਉਹਦੇ ਵਾਸਤੇ ਆਪਣੀ ਸਾਰੀ ਟੀਮ ਲਗਭਗ ਤਿੰਨ ਟੀਮਾਂ ਬਣਾ ਕੇ ਪੂਰੇ ਸ਼ਹਿਰ ਦੇ ਵਿੱਚ ਡੋਰ ਟੂ ਡੋਰ ਕਰ ਰਹੀਆਂ ਨੇ ਤੇ ਸਾਨੂੰ ਲੋਕਾਂ ਦਾ ਵੀ ਜਿਹੜਾ ਹੈਗਾ ਕਿ ਭਰਵਾਂ ਹੁੰਗਾਰਾ ਮਿਲ ਰਿਹਾ ਇਹਦੇ ਵਿੱਚ। ਤੇ ਸਭ ਤੋਂ ਵੱਡੀ ਗੱਲ ਹੈ ਕਿ ਜਿੰਨੇ ਕੰਮ ਆਮ ਆਦਮੀ ਪਾਰਟੀ ਨੇ ਕੀਤੇ ਹੈ, ਤੇ ਮੇਰੇ ਖਿਆਲ ਮੈਨੂੰ ਲੱਗਦਾ ਨਹੀਂ ਕਿ ਅੱਜ ਤੱਕ ਇਤਿਹਾਸ ਦੇ ਵਿੱਚ ਕਿਸੇ ਪਾਰਟੀ ਨੇ ਕੰਮ ਕੀਤੇ ਹੋਣਗੇ ਜੀ। ਜੇਕਰ ਆਪਾਂ ਗੱਲ ਕਰੀਏ, ਪਿਛਲੀ ਸਰਕਾਰ ਦੀ ਗੱਲ ਕਰੀਏ ਜੇ ਆਪਾਂ, ਤਾਂ ਕੈਪਟਨ ਸਾਹਿਬ 4.5 ਸਾਲ ਆਪਣੇ ਸ਼ੀਸ਼ਮ ਵਾਲੇ ਮਹਿਲ ਤੋਂ ਬਾਹਰ ਨਹੀਂ ਨਿਕਲੇ। ਕੈਪਟਨ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਸੀ, ਮੁਸ਼ਕਿਲ ਤੇ ਪੰਜ ਵਾਰ ਪੰਜਾਬ ਦੇ ਵਿੱਚ ਆਏ ਹੋਣੇ ਜੀ ਉਹ। ਤੇ ਆਪਾਂ ਜੇ ਗੱਲ ਕਰੀਏ, ਤੁਹਾਡੇ ਬੈਕ ਸਾਈਡ ਤੇ ਸਰਕਾਰੀ ਹਸਪਤਾਲ ਹੈ ਉਰੇ ਆਪਣਾ ਜੀ। ਅਕਾਲੀ ਸਰਕਾਰ ਇਹਨੂੰ ਵੇਚਣ ਲੱਗੀ ਸੀ, ਸ਼ਹਿਰ ਵਾਸੀਆਂ ਨੇ ਸਾਰੇ ਨੇ ਆਪਾਂ ਮਿਲ ਕੇ ਧਰਨੇ ਲਗਾਏ ਤਾਂ ਆਪਣਾ ਹਸਪਤਾਲ ਬਚਾਇਆ ਆਪਾਂ ਨੇ ਜੀ। ਤੇ ਉਸ ਤੋਂ ਬਾਅਦ ਕਾਂਗਰਸ ਸਰਕਾਰ ਆਈ, ਕਾਂਗਰਸ ਸਰਕਾਰ ਨੇ ਇਹਨੂੰ ਡੀਗ੍ਰੇਡ ਕਰਤਾ, ਇਹਨੂੰ ਕਮਿਊਨਿਟੀ ਹੈਲਥ ਸੈਂਟਰ ਬਣਾਤਾ ਹਸਪਤਾਲ ਨੂੰ ਜੀ। ਤੇ ਹਸਪਤਾਲ ਦੇ ਬਾਹਰ ਬਹੁਤ ਧਰਨੇ ਲੱਗੇ, ਸਾਡੇ ਮਾਰਸ਼ਲ ਜੀ ਨੇ ਕਾਫੀ ਸੰਘਰਸ਼ ਕੀਤਾ ਇਹਦੇ ਵਿੱਚ, ਇਹਨਾਂ ਨੇ ਧਰਨੇ ਲਗਾਏ ਉਹਦੇ ਲਈ। ਤੇ ਬੜੀ ਮੰਦਭਾਗੀ ਗੱਲ ਹੈ ਕਿ ਜਿਹੜਾ ਉੱਥੇ ਟੈਂਟ ਲੱਗਿਆ ਵਾ ਸੀ, ਉਹ ਟੈਂਟ ਵੀ ਚੱਕ ਕੇ ਇੱਥੇ 10 ਕਿਲੋਮੀਟਰ ਦੂਰ ਮਦਵਾੜੇ ਨਦੀ 'ਚ ਗੇਰ ਦਿੱਤਾ ਗਿਆ ਜੀ। ਠੀਕ ਹੈ ਨਾ? ਉਹ ਆਪਣੇ ਵਾਸਤੇ ਨਹੀਂ ਬੈਠੇ ਸੀ, ਉਹ ਲੋਕਾਂ ਵਾਸਤੇ ਬੈਠੇ ਸੀ ਵੀ ਨਹੀਂ ਵੀ ਇੱਥੇ ਜਿਹੜੇ ਗਰੀਬਾਂ ਦੇ ਬੱਚੇ ਆ ਰਹੇ ਆ ਜਾਂ ਕੋਈ ਇਲਾਜ ਵਾਸਤੇ ਕੋਈ ਪੇਸ਼ੈਂਟ ਆ ਰਿਹਾ, ਉਹਨੂੰ ਬਿਹਤਰ ਇਲਾਜ ਮਿਲੇ। ਪਰ ਦੇਖੋ, ਉਦੋਂ ਹਸਪਤਾਲ ਦੇ ਵਿੱਚ ਸਿਰਫ 50 ਤੇ 60 ਮਰੀਜ਼ ਆਉਂਦੇ ਸੀ, ਉਹ ਵੀ ਸੈਟੀਸਫਾਈ ਨਹੀਂ ਹੁੰਦੇ ਸੀ, ਨਾ ਡਾਕਟਰ ਮਿਲਦੇ ਸੀ, ਨਾ ਕੋਈ ਦਵਾਈਆਂ ਮਿਲਦੀਆਂ ਸੀ। ਅੱਜ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਸਾਡੀ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਪੰਜਾਬ ਦੇ ਸਹਿਯੋਗ ਦੇ ਗੈਲ ਉਹਨਾਂ ਨੇ ਸਾਨੂੰ ਵਧੀਆ ਡਾਕਟਰ ਦਿੱਤੇ ਇੱਥੇ ਜੀ। ਤੇ ਲਗਭਗ 700 ਪੇਸ਼ੈਂਟ OPD ਦੇ ਵਿੱਚ ਆ ਰਿਹਾ ਜੀ ਇਸ ਟਾਈਮ ਹਸਪਤਾਲ ਦੇ ਵਿੱਚ, ਔਰ 700 ਮਰੀਜ਼ਾਂ ਨੂੰ ਹੀ ਜਿਹੜੀ ਦਵਾਈ ਵੀ ਫ੍ਰੀ ਮਿਲ ਰਹੀ ਹੈ ਜੀ।
ਅੱਗੇ ਹੁੰਦਾ ਸੀ ਕਿ ਅਲਟਰਾਸਾਊਂਡ ਮਸ਼ੀਨ ਹਸਪਤਾਲ 'ਚ ਨਹੀਂ ਸੀ, ਫਿਰ ਵੀ ਅਸੀਂ ਨੇ ਉਹ ਟਾਈ ਅਪ ਕਰਕੇ ਜਿਹੜਾ 1000 ਰੁਪਏ ਵਾਲਾ ਅਲਟਰਾਸਾਊਂਡ ਹੈ, ਉਹ ਸਿਰਫ 200 ਰੁਪਏ 'ਚ ਕੁਰਾਲੀ ਹਸਪਤਾਲ ਦੇ ਵਿੱਚ ਹੋ ਰਿਹਾ ਜੀ। ਤੇ ਬਹੁਤ ਵੱਡੀਆਂ ਉਪਲਬਧੀਆਂ ਨੇ। ਜਿਹੜੇ ਕੰਮ ਲੋਕੀ ਸੋਚ ਕੇ ਬੈਠੇ ਸੀ ਕਿ ਇਹ ਕੰਮ ਹੋ ਹੀ ਨਹੀਂ ਸਕਦੇ ਕੰਮ, ਆਮ ਆਦਮੀ ਪਾਰਟੀ ਨੇ, ਮੈਡਮ ਅਨਮੋਲ ਗਗਨ ਮਾਨ ਨੇ ਹਲਕੇ ਦੇ ਵਿੱਚ ਉਹ ਵਾਲੇ ਕੰਮ ਕੀਤੇ ਨੇ। ਚਾਹੇ ਆਪਾਂ ਕਜੌਲੀ ਵਾਟਰ ਵਰਕਸ ਦੀ ਗੱਲ ਕਰੀਏ, ਚਾਹੇ ਆਪਾਂ ਨਦੀ ਪਾਰ ਵਾਲੀ ਰੋਡ ਦੀ ਗੱਲ ਕਰੀਏ, ਜਿਹੜਾ ਸੜਕ ਸੀ ਇਹ ਵਾਲੀ, ਇਹ ਸੜਕ ਟੁੱਟੀ ਹੋਈ ਸੀ 2016 ਦੇ ਵਿੱਚ ਜੀ। ਸਰਕਾਰਾਂ ਆਈਆਂ ਤੇ ਚਲੀ ਗਈਆਂ, ਪਰ ਉਸ ਸੜਕ ਬਾਰੇ ਕਿਸੇ ਨੇ ਨਹੀਂ ਦੇਖਿਆ, ਨਾ ਧਿਆਨ ਦਿੱਤਾ ਕਿਸੇ ਨੇ। ਪਰ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਆਮ ਲੋਕਾਂ ਦੀ ਸਰਕਾਰ ਆਈ ਹੈ ਤੇ ਉਹ ਸੜਕ ਵੀ ਬਣ ਕੇ ਤਿਆਰ ਹੋ ਚੁੱਕੀ ਹੈ। ਤੇ ਬਾਕੀ ਜਿਹੜਾ ਉੱਥੇ ਥੋੜਾ ਬਹੁਤਾ ਰਹਿੰਦਾ ਸੀ, ਉਹ ਕੰਮ ਦੁਬਾਰੇ ਕੰਮ ਸ਼ੁਰੂ ਹੋ ਗਿਆ ਰੋਡ ਦੇ ਉੱਪਰ, ਉਹਦੇ ਉੱਪਰ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਸਿੰਘਪੁਰਾ ਰੋਡ ਦੀ ਗੱਲ ਕਰੀਏ ਆਪਾਂ, ਸਿੰਘਪੁਰਾ ਰੋਡ ਦੀ ਸੜਕ ਨੂੰ ਟੁੱਟੀ ਨੂੰ 4 ਸਾਲ ਹੋ ਗਏ, ਆਪਾਂ ਸਾਰੇ ਇਸ ਤੇ ਸਹਿਮਤ ਹੋਣਗੇ, ਆਪਾਂ ਸਾਰਿਆਂ ਨੂੰ ਪਤਾ ਹੈ। ਪਰ ਦੇਖੋ, ਔਨ ਰਿਕਾਰਡ ਕਾਂਗਰਸ ਸਰਕਾਰ ਦੇ ਵਿੱਚ ਇਹ ਸੜਕ 2019 ਚ ਬਣੀ ਸੀ ਜੀ, ਜਿਹੜੀ ਕਿ 2020 ਚ ਸੜਕ ਟੁੱਟ ਚੁੱਕੀ ਸੀ ਤੇ ਹੁਣ ਉਸ ਸੜਕ ਦੇ ਉੱਪਰ ਦੁਬਾਰੇ ਕੰਮ ਸ਼ੁਰੂ ਹੋ ਚੁੱਕਿਆ ਹੈ ਤੇ ਬਹੁਤ ਜਲਦੀ ਆਉਣ ਵਾਲੇ 15-20 ਦਿਨਾਂ ਦੇ ਵਿੱਚ ਜਿਹੜੀ ਉਹ ਵੀ ਸੜਕ ਹੈ ਬਣ ਕੇ ਤਿਆਰ ਹੋ ਜਾਏਗੀ।
ਤੇ ਨੌਜਵਾਨਾਂ ਨੂੰ ਅਹੁਦੇ ਦਿੱਤੇ ਗਏ ਨੇ ਤੇ ਵੱਡੀਆਂ ਜ਼ਿੰਮੇਵਾਰੀ ਦਿੱਤੀ ਗਈਆਂ, ਸਰ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਬਹੁਤ ਵਧੀਆ ਸੋਚ ਹੈ ਜੀ ਸਾਡੀ ਮਾਨ ਸਾਹਿਬ ਦੀ ਸਰਕਾਰ ਦੀ, ਸਾਡੇ ਕੈਬਨਿਟ ਮੰਤਰੀ ਪੰਜਾਬ ਮੈਡਮ ਅਨਮੋਲ ਗਗਨ ਮਾਨ ਜੀ ਦੀ, ਕਿ ਵਰਕਰ ਦੀ ਇੱਜ਼ਤ ਮਾਣ ਸਤਿਕਾਰ ਜਿਹੜਾ ਇਹ ਇੱਥੇ ਇਸ ਪਾਰਟੀ ਵਿੱਚ ਹੋ ਰਿਹਾ, ਅਸੀਂ ਤਾਂ ਇਸ ਤੋਂ ਪ੍ਰਭਾਵਿਤ ਹਾਂ ਜੀ ਬਹੁਤ ਜ਼ਿਆਦਾ। ਕਹਿ ਲਓ ਵੀ ਬਹੁਤ ਵੱਡੀ ਗੱਲ ਹੈ ਜੀ ਇਹ।
ਕੁਰਾਲੀ ਦੇ ਵਿੱਚ ਕਿੰਨੀ ਕੁ ਲੀਡ ਤੁਸੀਂ ਦਵਾ ਸਕਦੇ ਹੋ, ਕਿਉਂਕਿ ਤੁਹਾਡਾ ਇੱਕ ਆਮ ਆਦਮੀ ਪਾਰਟੀ ਦੇ ਆਗੂਆਂ ਦਾ ਇੱਕ ਵੱਡਾ ਵੋਟ ਬੈਂਕ ਹੈ ਜੀ ਇਸ ਵਾਰ?
ਸਰ, ਮੈਂ ਤਾਂ ਇਹੀ ਕਹਾਂਗਾ ਕਿ ਜੋ ਸਾਡੀ ਮਾਨ ਸਾਹਿਬ ਦੀ ਸਰਕਾਰ ਨੇ ਜੋ ਸਹੂਲਤਾਂ ਸਾਡੇ ਪੰਜਾਬ ਵਾਸੀਆਂ ਨੂੰ ਦਿੱਤੀਆਂ, ਚਾਹੇ ਉਹ ਬਿਜਲੀ ਜਿਵੇਂ ਕਿ ਜ਼ੀਰੋ ਬਿੱਲ ਆਉਂਦੇ ਆ ਸਭ ਦੇ, ਮੈਂ ਤਾਂ ਇਹੀ ਕਹਾਂਗਾ ਕਿ ਇੱਕ ਇਕੱਲੀ ਇਹੀ ਸਹੂਲਤ ਬਹੁਤ ਵੱਡੀ ਹੈ ਕਿ ਜਿਨ੍ਹਾਂ ਲੋਕਾਂ ਦੇ 5-5, 6-6 ਹਜ਼ਾਰ, ਕਈਆਂ ਦੇ 10-10 ਹਜ਼ਾਰ ਲੋਕਾਂ ਤੋਂ ਬਿੱਲ ਨਹੀਂ ਸੀ ਗਰੀਬ ਬੰਦੇ ਤੋਂ ਦੇ ਹੁੰਦਾ, ਅੱਜ ਉਹ ਲੋਕ ਜ਼ੀਰੋ ਬਿੱਲ ਤੇ ਅੱਜ ਉਹ ਐਡੇ ਆਪਣੇ ਆਪ ਨੂੰ ਖੁਸ਼ੀ ਮਹਿਸੂਸ ਕਰ ਰਹੇ ਹੈ। ਮੇਰੇ ਹਿਸਾਬ ਨਾਲ ਤਾਂ ਜੀ ਪੰਜਾਬ ਦੇ ਜਿਹੜੇ ਸਾਡੇ ਵਸਨੀਕ ਹੈ, ਉਹਨਾਂ ਨੂੰ 100% ਮੇਰਾ ਖਿਆਲ ਲੋਕ ਭੁਗਤਣਗੇ ਜੀ ਸਾਡੀ ਸਰਕਾਰ ਦੇ ਨਾਲ।
ਪਿਛਲੀ ਵਾਰ ਤੁਸੀਂ ਮਨੀਸ਼ ਤਿਵਾੜੀ ਦੇ ਲਈ ਵੋਟਾਂ ਮੰਗੀਆਂ ਸੀਗੀਆਂ ਤੇ ਕਾਫੀ ਜ਼ਿਆਦਾ ਲੀਡ ਮਿਲੀ ਸੀਗੀ ਉਹਨਾਂ ਨੂੰ ਕੁਰਾਲੀ ਦੇ ਵਿੱਚ। ਕੀ ਲੱਗਦਾ ਜੇਕਰ ਮਨੀਸ਼ ਤਿਵਾੜੀ ਹੀ ਫਿਰ ਤੋਂ ਉਮੀਦਵਾਰ ਬਣਨਗੇ ਤਾਂ ਕੁਰਾਲੀ ਦੇ ਵਿੱਚ ਉਹਨਾਂ ਦਾ ਕੀ ਹਾਲ ਹੋਵੇਗਾ?
ਸਰ ਜੀ, ਜਿਹੜੇ ਦੂਜੀਆਂ ਪਾਰਟੀਆਂ ਦਾ ਕੋਈ ਵੀ ਉਮੀਦਵਾਰ ਹੋਵੇ, ਪਰ ਮਾਨ ਸਾਹਿਬ ਦੀ ਸਰਕਾਰ ਦੇ ਅੱਗੇ ਕੋਈ ਨਹੀਂ ਖੜ ਸਕਦਾ, ਕਿਉਂਕਿ ਸਰਕਾਰ ਨੇ 2 ਸਾਲ ਦੇ ਵਿੱਚ ਇਹ ਦਿਖਾ ਦਿੱਤਾ ਕਿ ਜੋ ਮਾਨ ਸਾਹਿਬ ਦੀ ਸਰਕਾਰ ਕਹਿੰਦੀ ਹੈ, ਉਹ ਕਰਦੀ ਹੈ। ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਜੀ, ਕਿ ਤੁਹਾਡੇ ਸਾਹਮਣੇ ਹੀ ਹੈ। ਹੁਣ ਪੰਜ ਪੁਲਾਂ ਦਾ ਸਾਡੇ ਕੈਬਨਿਟ ਮੰਤਰੀ ਪੰਜਾਬ ਮੈਡਮ ਅਨਮੋਲ ਗਗਨ ਮਾਨ ਜੀ ਨੇ ਹਲਕਾ ਖਰੜ ਦੇ ਵਿੱਚ ਉਦਘਾਟਨ ਕੀਤਾ। ਦੱਸੋ, ਅੱਜ ਤੱਕ ਕਦੇ ਇਹ ਕੰਮ ਹੋਏ ਆ ਜੀ?
ਅਸੀਂ ਤਾਂ ਇਹੀ ਕਹਾਂਗੇ ਕਿ ਇਹ ਜੋ ਕਹਿੰਦੇ ਆ ਉਹ ਕਰਦੇ ਆ, ਔਰ ਸਾਡੇ ਕੋਲ ਹਲੇ ਤਾਂ 2 ਸਾਲ ਹੋਏ ਆ, ਹਲੇ ਬਹੁਤ ਸਮਾਂ ਪਿਆ ਔਰ ਇਸ ਦੇ ਵਿੱਚ ਬਾਕੀ ਕੰਮ ਹੋਣੇ ਬਾਕੀ ਹੈ। ਔਰ ਤੁਹਾਡੇ ਸਾਹਮਣੇ ਦਿਨ ਪ੍ਰਤੀ ਦਿਨ ਜਿਹੜੇ ਕੰਮ ਹਲਕੇ ਦੇ ਆ ਜੀ, ਉਹ ਮੇਰੇ ਹਿਸਾਬ ਨਾਲ ਜੀ ਬਹੁਤ ਵਧੀਆ ਤਰੀਕੇ ਦੇ ਨਾਲ ਔਰ ਪਾਰਦਰਸ਼ਤਾ ਦੇ ਨਾਲ ਔਰ ਇਮਾਨਦਾਰੀ ਦੇ ਨਾਲ ਸਾਰੇ ਜੋ ਡਿਵੈਲਪਮੈਂਟ ਦੇ ਕੰਮ ਹੈ ਸਾਡੇ ਮੰਤਰੀ ਸਾਹਿਬ ਕਰਨਗੇ। ਔਰ ਮਾਨ ਸਾਹਿਬ ਸਰਕਾਰ ਹੈ ਜਿਹੜੀ ਸਾਡੀ ਪੰਜਾਬ ਨੂੰ ਮਿਲੀ ਹੈ, ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੈ ਕਿ ਸਾਨੂੰ ਇਹੋ ਜਿਹੀ ਸਰਕਾਰ ਮਿਲੀ ਹੈ ਕਿ ਅੱਜ ਤੱਕ ਪਿਛਲੇ, ਮੈਂ ਤਾਂ ਇਹੀ ਕਹਾਂਗਾ ਕਿ 70 ਸਾਲ ਵਿੱਚ ਬਹੁਤ ਲੀਡਰ ਵੀ ਆਏ, ਸਰਕਾਰਾਂ ਵੀ ਆਈਆਂ, ਪਰ ਅੱਜ ਦੀ ਜਿਹੜੀ ਜਨਰੇਸ਼ਨ ਹੈ, ਜਿਹੜੀ ਸਾਡੀ ਨਵੀਂ ਜਨਰੇਸ਼ਨ ਹੈ, ਉਸਨੇ ਇਸ ਨੂੰ, ਉਹਨਾਂ ਨੂੰ ਪਿਛਲਿਆਂ ਨੂੰ ਨਕਾਰਦੇ ਹੋਏ ਅੱਜ ਜਿਹੜੀ ਇਹ ਸਰਕਾਰ ਦਿੱਤੀ ਹੈ ਸਾਡੇ ਨੌਜਵਾਨਾਂ ਨੇ, ਇਹ ਬਹੁਤ ਵਧੀਆ ਸੋਚ ਹੈ ਸਾਡੇ ਨੌਜਵਾਨਾਂ ਦੀ। ਹਾਂਜੀ।
ਪਾਰਟੀ ਦੀ ਇੱਕੋ ਖਾਸੀਅਤ ਹੈ ਵੀ ਜਿੰਨੇ ਕੰਮ ਅਸੀਂ ਹੁਣ ਤੱਕ 2 ਸਾਲ ਦੇ ਵਿੱਚ ਕੀਤੇ ਨੇ ਤੇ 5 ਸਾਲ, 3 ਸਾਲ ਅਜੇ ਸਾਡੇ ਹੋਰ ਬਾਕੀ ਹੈ। 3 ਸਾਲ ਪੂਰੇ ਹੋਣ ਤੋਂ ਬਾਅਦ ਜਦੋਂ ਸਾਡੇ 5 ਸਾਲ ਹੋ ਗਏ, ਉਦੋਂ ਸਾਨੂੰ ਨਾ ਇੱਦਾਂ ਕਹਿਣਾ ਪੈਣਾ ਕਿਸੇ ਨੂੰ, ਨਾ ਹੁਣ ਵੀ ਨਹੀਂ ਅਸੀਂ ਕਹਿੰਦੇ, ਹੁਣ ਵੀ ਅਸੀਂ ਇਹੀ ਕਹਿੰਦੇ ਵੀ ਇਹਨਾਂ ਕੰਮਾਂ ਨੂੰ ਦੇਖਦੇ ਹੋਏ ਜੇ ਤੁਸੀਂ ਭਗਵੰਤ ਮਾਨ ਜੀ ਦਾ ਇਕੱਲੇ ਬੰਦੇ ਦਾ ਐਮਪੀ ਨਾਲ ਲਾ ਕੇ ਸਾਥ ਦੇ ਦੂੰਗੇ ਤਾਂ ਹੋਰ ਜ਼ਿਆਦਾ ਇਹਦੇ ਨਾਲੋਂ ਵੀ ਬੈਟਰ ਤੇ ਖੁਸ਼ਹਾਲ ਪੰਜਾਬ ਬਣਾ ਕੇ ਦਿਖਾਵਾਂਗੇ ਤੁਹਾਨੂੰ। ਇਹ ਸਾਡਾ ਪ੍ਰਣ ਹੈ ਪੂਰਾ ਆਮ ਪਾਰਟੀ ਦਾ। Thank you.
Very good.